ਕੇਂਦਰ ਸਰਕਾਰ ਦੇ ਵੱਲੋਂ L P G ਗੈਸ ਸਿਲਿੰਡਰ ਦੀ ਕੀਮਤਾਂ 'ਚ ਇੱਕ ਵਾਰ ਫਿਰ ਤੋਂ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਪੈਟਰੋਲੀਅਮ ਤੇ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰ ਦੇਸ਼ ਨੂੰ ਜਾਣਕਾਰੀ ਦਿੱਤੀ ਗਈ ਕਿ L P G ਯਾਨੀ ਕਿ ਘਰੇਲੂ ਗੈਸ ਸਿਲਿੰਡਰ ਜਿਹੜਾ ਤੁਸੀਂ ਤੇ ਅਸੀਂ ਘਰਾਂ 'ਚ ਵਰਤਦੇ ਹਾਂ, ਉਸ ਦੇ ਵਿੱਚ ਪੰਜਾਹ ਰੁਪਏ ਪ੍ਰਤੀ ਸਿਲਿੰਡਰ ਜਿਹੜਾ ਵਾਧਾ ਕੀਤਾ ਗਿਆ, ਯਾਨੀ ਕਿ ਇੱਕ ਤਰੀਕੇ ਦੇ ਨਾਲ ਹੁਣ ਜਿਹੜਾ ਤੁਸੀਂ ਸਿਲਿੰਡਰ ਲਓਗੇ, ਤੁਹਾਡੀ ਜੇਬ ਤੇ ਪੰਜਾਹ ਰੁਪਏ ਵੱਧ ਚਾਰਜ ਪਵੇਗਾ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਇਸ ਦੇ ਉੱਤੇ ਹੁਣ ਪ੍ਰਤੀਕਿਰਿਆ ਵੀ ਸਾਹਮਣੇ ਆ ਰਹੀ ਹੈ। ਅਜਨਾਲਾ ਦੇ ਵਿੱਚ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਹੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੇ ਉੱਤੇ ਜਿਹੜੀ ਆ ਇੱਕ ਹੋਰ ਜੇਬ ਤੇ ਉਹਨਾਂ ਦੀ ਡਾਕਾ ਪਾਇਆ ਗਿਆ, ਕਿਉਂਕਿ ਪੰਜਾਹ ਰੁਪਏ ਦੇਣੇ ਸੌਖੇ ਨਹੀਂ ਹੈਗੇ। ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮਾਰਕੀਟ ਦੇ ਵਿੱਚ ਪਹਿਲਾਂ ਹੀ ਕੰਮ ਨਹੀਂ ਹੈਗਾ, ਕਮਰ ਜਿਹੜੀ ਆ ਉਹ ਸਾਡੀ ਟੁੱਟੀ ਹੋਈ ਆ ਤੇ ਕੇਂਦਰ ਸਰਕਾਰ ਸਾਡੀ ਜੇਬ ਤੇ ਲਗਾਤਾਰ ਡਾਕਾ ਮਾਰਨ ਦੇ ਉੱਤੇ ਤੁਲੀ ਹੋਈ ਹੈ ਤੇ ਜਿਹੜੀ ਪੰਜਾਹ ਰੁਪਏ ਵਧਾਏ ਗਏ ਨੇ, ਇਸ ਦਾ ਬਹੁਤ ਵੱਡਾ ਅਸਰ ਹੁੰਦਾ ਹੋਇਆ ਨਜ਼ਰ ਆਏਗਾ। ਉੱਥੇ ਹੀ ਮਹਿਲਾਵਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਉਹਨਾਂ ਦਾ ਜਿਹੜਾ ਰਸੋਈ ਦਾ ਬਜਟ ਆ, ਉਹ ਪੂਰੇ ਤਰੀਕੇ ਦੇ ਨਾਲ ਗੜਬੜਾ ਜਾਏਗਾ, ਕਿਉਂਕਿ ਪਹਿਲਾਂ ਹੀ ਮੰਦੀ ਆ, ਘਰਾਂ ਦਾ ਜਿਹੜਾ ਖਰਚਾ ਉਹ ਨਹੀਂ ਚੱਲ ਰਿਹਾ ਤੇ ਕੇਂਦਰ ਸਰਕਾਰ ਲਗਾਤਾਰ ਸਾਨੂੰ ਲੁੱਟਣ ਦੇ ਉੱਤੇ ਲੱਗੀ ਹੋਈ ਆ।
ਦੇਖੋ ਜੀ, ਵੱਧਦੀਆਂ ਕੀਮਤਾਂ ਨੂੰ ਲੈ ਕੇ ਕਹਿਣਾ ਤੇ ਕੀ ਆ, ਕਿਉਂਕਿ ਕਹਿਣ ਜੋਗੀ ਕੋਈ ਗੱਲ ਤੇ ਰਹੀ ਨਹੀਂ। ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਘ ਘੁੱਟਿਆ, ਜਿੱਦਾਂ ਗਲ 'ਚ ਅੰਗੂਠਾ ਦਿੱਤਾ ਨਾ, ਲੋਕਾਂ ਨੂੰ ਤੇ ਰੋਟੀ ਦੇ ਲਾਲੇ ਪੈ ਗਏ ਨੇ। ਇੰਝ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਸੀ ਨਾ, ਲੱਗਦਾ ਕਿ ਹੌਲੀ ਹੌਲੀ ਇਹ ਸਾਨੂੰ ਉਸ ਯੁੱਗ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾਉਣ ਦੀ, ਪਕਾ ਕੇ ਅੰਨ ਖਾਣ ਦੀ ਰਵਾਇਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ। ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ, ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ। ਜੇ ਆਉਂਦੀ ਹੈ ਤੇ ਨਾ ਮਾਤਰ ਆਉਂਦੀ ਹੈ। ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ, ਵਰਲਡ ਵਾਈਡ ਮੰਦਾ ਚੱਲਣ ਡਿਆ ਔਰ ਉੱਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਣੀ, ਕਾਰਪੋਰੇਟਾਂ ਦੇ ਘਰ ਭਰੀ ਜਾਣੇ, ਉਹਨਾਂ ਨੂੰ ਫਾਇਦੇ ਦੇਈ ਜਾਣਾ। ਇਹ ਸਮਝ ਨਹੀਂ ਆਉਂਦੀ ਇਹ ਸਰਕਾਰ ਲੋਕਾਂ ਦੀ ਆ ਕਿ ਸਰਮਾਏਦਾਰਾਂ ਦੀ।
ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ। ਤੁਹਾਨੂੰ ਪਤਾ ਕਿਚਨ ਦਾ ਕੰਮ ਤਾਂ ਸਾਰਾ ਇਹਦੇ 'ਤੇ ਹੀ ਹੁੰਦਾ ਜੇ, ਗੈਸ ਦੇ ਉੱਤੇ ਹੀ। ਅੱਗੇ ਤਾਂ ਗੈਸ ਦਾ ਨਾਲ ਵੀਹ ਦਿਨ ਨਹੀਂ ਨਿਕਲਦੇ ਸਾਡੀ ਨਾਲ, ਅਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ ਸੱਤ ਸੌ ਰੁਪਏ ਦਾ ਸਿਲੰਡਰ ਸੀ, ਫਿਰ ਸਾਢੇ ਸੱਤ ਸੌ ਦਾ ਹੋਇਆ, ਹੁਣ ਸਾਢੇ ਅੱਠ ਸੌ ਦਾ ਪਿਛਲੇ ਦਿਨਾਂ ਵਿੱਚ, ਕੱਲ੍ਹ ਦਾ ਨੌ ਸੌ ਦਾ ਹੋ ਗਿਆ। ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਕਿ ਅਸੀਂ ਆਪਣਾ ਘਰ ਕਿਵੇਂ ਚਲਾਉਣਾ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ ਪੈਂਦੇ ਆ ਘਰਦਿਆਂ ਕੋਲ ਪੈਸੇ ਹੋਰ ਕਿ ਸਾਨੂੰ ਦੇ ਦਿਓ। ਮਹਿੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ, ਸਾਰੀਆਂ ਲਾਰੇ ਲਾਉਂਦੀਆਂ ਰਹੀਆਂ, ਆਹ ਹੋ ਜਾਏਗਾ, ਆਹ ਹੋ ਜਾਏਗਾ। ਕਿਸੇ ਨੇ ਕੁਝ ਸਸਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਬਸ।
ਅੱਛੇ ਦਿਨ ਦਾ ਵਾਅਦਾ ਕੀ ਲੱਗਦਾ, ਅੱਛੇ ਦਿਨ ਆ ਗਏ ਨੇ?
ਅਸੀਂ ਤਾਂ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ, ਮੋਦੀ ਨੇ ਕਿਹਨਾਂ ਨੂੰ ਦਿੱਤਾ ਅਤੇ ਕਿਹਨਾਂ ਨੂੰ ਨਹੀਂ ਦਿੱਤਾ।
ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਅਸੀਂ ਫਲਾਣੇ ਨੂੰ ਆਹ ਮੁਫਤ ਦੇ ਦਿੱਤਾ, ਆਹ ਦੇ ਦਿੱਤਾ, ਉਹਨਾਂ ਨੂੰ ਸਿਲੰਡਰ ਮੁਫਤ ਨੇ, ਇਹਨਾਂ ਨੂੰ ਉਹ ਮੁਫਤ, ਸਾਨੂੰ ਤਾਂ ਕੁਛ ਨਹੀਂ ਮੁਫਤ ਹੈਗਾ। ਅਸੀਂ ਤਾਂ ਆਪਣੇ ਕੋਲੋਂ ਹੀ ਖਰਚਾ ਕਰਦੇ ਪਏ ਹਾਂ। ਔਖੇ ਕਰੀਏ ਸੌਖੇ ਕਰੀਏ, ਸਾਰੇ ਦਿਨ ਅਸੀਂ ਆਪ ਹੀ ਵੇਖਦੇ ਪਏ ਹਾਂ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਮੰਗ ਕੀ ਕਰਨੀ, ਅਸੀਂ ਤਾਂ ਸਰਕਾਰ 'ਤੇ ਹਰ ਵਾਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੋਈ ਮਹਿੰਗਾਈ 'ਤੇ ਕੰਟਰੋਲ ਕਰੋ। ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਨੇ।
ਨਾਮ ਮੇਰਾ ਗੁਰਮੀਤ ਕੌਰ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਹੱਥੀਂ ਇੱਕ ਸੌ ਸਤਵੰਜਾ ਰੁਪਏ ਦਾ ਸਿਲੰਡਰ ਖਰੀਦਿਆ, ਜਿਹੜਾ ਕਿ ਹੁਣ ਉਹ ਨੌ ਸੌ 'ਤੇ ਪਹੁੰਚ ਗਿਆ ਵਾ, ਹੈ ਨਾ। ਵੱਧਦੇ ਰੇਟ ਵੱਧਦੇ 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 ਕਿੰਨੀ ਦੂਰ ਚਲੇ ਗਏ ਆ। ਪਹਿਲਾਂ ਸਾਨੂੰ ਹਰ ਸਿਲੰਡਰ 'ਤੇ ਸਬਸਿਡੀ ਮਿਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ, ਉਹ ਵੀ ਨਹੀਂ ਮਿਲਦੀ ਹੁਣ। ਅਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੋਣ ਕਰਕੇ, ਮਹਿੰਗਾਈ ਹੋਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ। ਬਹੁਤ ਔਖਾ ਆ। ਕਮਾਈਆਂ ਉੱਥੇ ਦੀਆਂ ਉੱਥੇ ਹੀ ਨੇ ਅਤੇ ਕੋਈ ਕਾਰੋਬਾਰਾਂ ਵਿੱਚ ਤਾਂ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ। ਉਹਦੇ ਕਰਕੇ ਸਾਨੂੰ ਨਾ ਜੀ ਨਾ, ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ, ਪਰ ਅੱਛੇ ਦਿਨ ਆਏ ਨਹੀਂ, ਨਾ ਆਉਣ ਦੀ ਉਮੀਦ ਹੀ ਆ।
ਕੀ ਅੱਛੇ ਦਿਨ ਆ ਗਏ ਜੀ?
ਅੱਛੇ ਦਿਨ ਨਹੀਂ ਆਉਣਗੇ, ਇੰਨੀ ਮਹਿੰਗਾਈ ਹੋਈ ਜਾ ਰਹੀ ਹੈ, ਅੱਛੇ ਦਿਨ ਕਿੱਥੋਂ ਆਉਣਗੇ?
ਘਰ ਚਲਾਉਣਾ ਕਿੰਨਾ ਕੁ ਔਖਾ ਹੋਇਆ?
ਬਹੁਤ ਔਖਾ ਆ। ਇਹਦੇ ਵਿੱਚ ਜਨਾਨੀਆਂ ਨੂੰ ਬੜੀ ਮੁਸ਼ਕਲ ਆਉਂਦੀ ਆ, ਜਦੋਂ ਹਰ ਇੱਕ ਚੀਜ਼ ਸਿਲੰਡਰ, ਦੋ ਦੋ ਸਿਲੰਡਰ ਮਹੀਨੇ ਦੇ ਵਿੱਚ ਲੱਗ ਜਾਂਦੇ ਆ, ਔਖਾ ਆ।